ਸਾਰੀਆਂ ਪਾਰਟੀਆਂ ਨੇ ਕੈਂਡੀਡੇਟ ਦੇਤੇ ਤੇ ਜਿਹੜੀਆਂ ਵੱਡੀਆਂ ਗੱਲਾਂ ਕਰਦੇ ਸੀ ਬਾਜਵਾ ਜੀ ਤੇ ਕਾਂਗਰਸ ਪਾਰਟੀ, ਅੱਜ ਕੈਂਡੀਡੇਟ ਨਹੀਂ ਲੱਭ ਰਿਹਾ। ਜਿਹਨੂੰ ਬਣਾਉਣਾ ਚਾਹੁੰਦੇ ਆ ਕਿਸੇ ਨੂੰ, ਉਹਦੇ ਬਾਕੀ 8 ਉਲਟ ਹੋ ਜਾਂਦੇ ਆ, ਜਿਹਦਾ 9 ਚਲੇ ਜਾਂਦਾ ਉਹਦੇ 6 ਉਲਟ ਹੋ ਜਾਂਦੇ ਆ। ਇਹ ਸਾਰਾ ਤਮਾਸ਼ਾ ਹੈ ਜਿਹੜਾ ਉਹ ਲੁਧਿਆਣੇ ਦੀ ਕਾਂਗਰਸ ਦਾ ਹੈ, ਜਿਹੜਾ ਉਹ ਲੋਕਾਂ ਦੇ ਮੂਹਰੇ ਆ ਰਿਹਾ। ਇਹ ਹਾਲਾਤ ਬਣੇ ਹੋਏ ਆ ਕਾਂਗਰਸ ਪਾਰਟੀ ਦੇ। ਮੇਰੇ ਜਾਣ ਤੋਂ ਬਾਅਦ ਜੋ ਸਥਿਤੀ ਆ, ਪਰ ਮੈਂ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਾਂਗਰਸ ਦੀ ਨੂੰ, ਮੇਰਾ ਇਹ ਕੋਈ ਕਹਿਣਾ ਬਣਦਾ ਤਾਂ ਨਹੀਂ, ਪਰ ਇੰਨਾ ਧੱਕਾ ਨਾ ਕਰੋ ਲੁਧਿਆਣੇ ਦੀ ਲੀਡਰਸ਼ਿਪ ਨਾਲ। ਸਾਡੇ ਜਿਹੜੇ ਕਾਂਗਰਸ ਦੇ ਐਕਸ ਐਮਐਲਏ ਨੇ, ਸਾਰੇ ਸਾਡੇ ਜੇ ਪ੍ਰਧਾਨ ਨੇ, ਤੁਸੀਂ ਅੱਜ ਗੱਲ ਚਲਾਤੀ ਵੀ ਅਸੀਂ ਲੁਧਿਆਣੇ ਤੋਂ ਬਾਹਰਲਾ ਕੈਂਡੀਡੇਟ ਲੈ ਕੇ ਆ ਰਹੇ। ਕੀ ਗੱਲ, ਇੰਨੇ ਕਾਂਗਰਸ ਪਾਰਟੀ ਦੇ ਸਾਡੇ ਜਿਨ੍ਹਾਂ ਨੇ ਇੰਨੇ ਇੰਨੇ ਚਿਰ ਮਿਹਨਤਾਂ ਕੀਤੀਆਂ ਕਾਂਗਰਸ ਪਾਰਟੀ ਲਈ, ਹੁਣ ਤੁਸੀਂ ਬਾਹਰੋਂ ਕੈਂਡੀਡੇਟ, ਨਾਲ ਦੇ ਜ਼ਿਲ੍ਹਿਆਂ ਚੋਂ ਕੈਂਡੀਡੇਟ ਲੈ ਕੇ ਆਉਂਗੇ? ਇਹ ਸਥਿਤੀ ਬਣ ਗਈ ਲੁਧਿਆਣੇ ਦੀ ਕਾਂਗਰਸ ਦੀ। ਅੱਜ ਮੈਂ ਅਖਬਾਰਾਂ 'ਚ ਪੜ੍ਹ ਰਿਹਾ, ਬੜਾ ਮੈਨੂੰ ਇਸ ਗੱਲ ਦਾ ਦੁੱਖ ਵੀ ਆ ਵੀ ਲੁਧਿਆਣੇ ਦੇ ਤੁਸੀਂ ਐਡੇ ਐਡੇ ਲੀਡਰਾਂ ਨੂੰ ਕੈਂਡੀਡੇਟ ਹੀ ਮੰਨਣ ਨੂੰ ਤਿਆਰ ਨਹੀਂ। ਇਸ ਤਰੀਕੇ ਨਾਲ ਡਿਮੋਰਲਾਈਜ਼ ਜਿਹੜਾ ਕਾਂਗਰਸ ਪਾਰਟੀ ਦਾ ਵਰਕਰ ਆ, ਅੱਜ 15-20 ਦਿਨ ਤੋਂ ਹੋਇਆ ਹੋਇਆ ਏ ਵੀ ਤੁਸੀਂ ਇੱਕ ਟਿਕਟ ਆ ਜਿਹੜੀ ਉਹ ਨਹੀਂ ਦੇ ਸਕ ਰਹੇ ਤੇ ਸਾਰਿਆਂ ਨੂੰ ਘਰ ਘਰ ਜਾ ਕੇ ਬਾਜਵਾ ਸਾਹਿਬ ਤੁਸੀਂ ਮਨਾ ਰਹੇ ਹੋ। ਇਹ ਸਥਿਤੀ ਤੁਹਾਡੀ ਬਣੀ ਹੋਈ ਆ ਤੇ ਮਨਾਉਣ ਤੋਂ ਬਾਅਦ ਵੀ ਕੋਈ ਪ੍ਰੈਸ 'ਚ ਨਾ ਗੱਲ ਕਰਕੇ ਵਾਪਸ ਚਲੇ ਗਏ, ਕੋਈ ਇਹ ਕਹਿ ਕੇ ਵੀ ਅਸੀਂ ਬਾਹਰੋਂ ਕੈਂਡੀਡੇਟ ਭੇਜਣਾ ਏ। ਇਹ ਹਾਲਾਤ ਨੇ। ਭੇਜੋ ਸਹੀ ਤੁਸੀਂ, ਭੇਜੋ ਸਹੀ ਤੁਸੀਂ ਬਾਹਰਲਾ ਕੈਂਡੀਡੇਟ, ਸਾਰੇ ਤਿਆਰ ਬੈਠੇ ਆ।